ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਠੀਕ ਹੋ ਸਾਰੇ? Welcome on DHAMOTfit YouTube channel. ਸੋ ਬੜੇ ਟਾਈਮ ਬਾਅਦ ਆਪਣੇ ਪਿੰਡ ਖੇਡਾਂ ਹੋ ਰਹੀਆਂ ਨੇ, ਕੁੱਤਿਆਂ ਦੀਆਂ ਦੌੜਾਂ, ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਦੇਖੋ, ਇਹ ਮਾਹੌਲ ਬਣਿਆ ਬਹੁਤ ਟਾਈਮ ਬਾਅਦ, ਗੱਡੀਆਂ ਗੁੱਡੀਆਂ, ਟੈਂਟ ਵਗੈਰਾ ਲੱਗੇ ਆ, ਬੜਾ ਘੈਂਟ ਮਾਹੌਲ ਆ। ਰੇਹੜੀਆਂ ਰੂੜੀਆਂ, ਇੱਦਾਂ ਦਾ ਟੂਰਨਾਮੈਂਟ 'ਤੇ ਮਾਹੌਲ ਹੁੰਦਾ ਸੀ, ਕਾਫੀ ਟਾਈਮ ਬਾਅਦ ਦੇਖਣ ਨੂੰ ਮਿਲਿਆ। ਐਂਡ ਸੋ ਕਾਫੀ ਰਸ਼ ਹੋਇਆ, ਬੜੇ ਦਰਸ਼ਕ ਬੜੇ ਖੁਸ਼ ਸੀਗੇ, ਬਹੁਤ ਟਾਈਮ ਬਾਅਦ ਦੇਖਣ ਨੂੰ ਮਿਲਿਆ ਇੱਦਾਂ ਦਾ ਮਾਹੌਲ। ਸੋ ਇਹ ਆ ਗਰਾਊਂਡ ਬਣਾਇਆ ਹੋਇਆ ਇਹਨਾਂ ਨੇ, ਕਮੇਟੀ ਵਾਲਿਆਂ ਨੇ ਬੜਾ ਵਧੀਆ ਪ੍ਰਬੰਧ ਕੀਤਾ ਹੋਇਆ ਸੀਗਾ। ਔਰ ਕੁੱਤਿਆਂ ਦੀਆਂ ਦੌੜਾਂ, ਸੋ ਇਹ ਸ਼ਿਕਾਰੀ ਕੁੱਤੇ ਵਧੀਆ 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 ਨਸਲਾਂ ਦੇ ਜਿਹੜੇ ਆਏ ਹੋਏ ਸੀਗੇ। ਬੜੇ ਟਾਈਮ ਬਾਅਦ ਜਿਹੜਾ ਕਿਸੇ ਟੂਰਨਾਮੈਂਟ 'ਤੇ ਆ ਜਿਹੜੀ ਦਾਲ ਫਿਰ ਖਾਧੀ ਉੱਥੇ ਅਸੀਂ, ਦਾਲ ਬਣਵਾਈ ਨਿੰਬੂ ਨੂੰਬੂ ਪਾ ਕੇ, ਅਤੇ ਆਹ ਬੱਚਾ ਸੀਗਾ ਨਾਲ। ਸੋ ਇਹ ਦਾਲ ਕਾਫੀ ਟਾਈਮ ਬਾਅਦ ਇੱਦਾਂ ਖਾਂਦੇ ਹੋਏ ਕੋਈ ਟੂਰਨਾਮੈਂਟ ਵਗੈਰਾ ਦੇਖਣ ਦਾ ਬੜੇ ਟਾਈਮ ਬਾਅਦ ਮੌਕਾ ਮਿਲਿਆ। ਵਧੀਆ ਇੰਜੋਏ ਕੀਤਾ, ਦਰਸ਼ਕ ਪੂਰੇ ਖੁਸ਼ ਸੀਗੇ, ਬਹੁਤ ਲੋਕ ਆਲੇ ਦੁਆਲੇ ਪਹੁੰਚੇ ਹੋਏ। ਸੋ ਦੇਖੋ ਦੌੜਾਂ, ਸ਼ਿਕਾਰੀ ਮਿਕਸ, ਸੋ ਇਹ ਮਿਕਸ ਕੁੱਤਿਆਂ ਦੀਆਂ ਸੀਗੀਆਂ ਅਸਲ ਵਿੱਚ। ਬਹੁਤ ਟਾਈਮ ਬਾਅਦ ਆਪਣੇ ਪਿੰਡ ਦੇ ਵਿੱਚ ਕੋਈ ਖੇਡਾਂ ਹੋਈਆਂ। ਚਲੋ ਸ਼ੁਰੂਆਤ ਹੋ ਚੁੱਕੀ ਆ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਨੇ ਹਾਕੀ, ਫੁੱਟਬਾਲ ਔਰ ਕਬੱਡੀ ਵਗੈਰਾ ਦੀਆਂ ਵੀ ਖੇਡਾਂ ਜਿਹੜੀਆਂ ਨੇ ਕਰਵਾਈਆਂ ਜਾਣਗੀਆਂ। ਸੋ ਇਹ ਟੂਰਨਾਮੈਂਟ ਜੋ ਸੀਗਾ, ਇਹ ਵੀ ਐਨ ਆਰ ਆਈ ਵੀਰਾਂ ਦੀ ਮਦਦ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਕਰਵਾਇਆ ਗਿਆ। ਬੜੇ ਵਧੀਆ ਇਨਾਮ ਜਿਹੜੇ ਸੀਗੇ, ਮੋਟਰਸਾਈਕਲ ਔਰ ਈ ਵੀ ਸਕੂਟਰੀਆਂ ਜਿਹੜੀਆਂ ਸੀਗੀਆਂ, ਉਹ ਜਿਹੜੀਆਂ ਜਿੱਤੀਆਂ ਗਈਆਂ ਜੇਤੂ, ਜਿੰਨੇ ਵੀ ਜੇਤੂ ਸੀਗੇ ਜਿਹੜੇ ਵਧੀਆ ਦੌੜੇ ਆ ਕੁੱਤੇ। ਸੋ ਇਹ ਕੁੱਤਿਆਂ ਦੀਆਂ ਦੌੜਾਂ ਬੜੇ ਟਾਈਮ ਬਾਅਦ ਦੇਖੀਆਂ ਔਰ ਦਰਸ਼ਕ ਵੀ ਬਹੁਤ ਵਧੀਆ ਤਰੀਕੇ ਨਾਲ ਆਨੰਦ ਮਾਣ ਰਹੇ ਸੀ, ਬੜਾ ਵਧੀਆ ਇਕੱਠ ਹੋਇਆ। ਔਰ ਇਹ ਜੋ ਸਿਸਟਮ ਇਹਨਾਂ ਨੇ ਬਣਾਇਆ ਹੋਇਆ ਆ, ਸੋ ਇਹ ਖਰਗੋਸ਼ ਦੇ ਪਿੱਛੇ ਭੱਜਦੇ ਆ ਅਤੇ ਇਹ ਬੰਦਾ ਉਹ ਖਰਗੋਸ਼ ਨੂੰ ਅੱਗੇ ਅੱਗੇ ਖਿੱਚਦਾ ਔਰ ਫਿਰ ਕੁੱਤਿਆਂ ਦੇ ਜਿਹੜੇ ਦੌੜ ਲੱਗਦੀ ਹੈ ਇਹਦੇ ਪਿੱਛੇ ਭੱਜਦੇ ਆ, ਫਿਰ ਉਹਨਾਂ ਦਾ ਟਾਈਮ ਨੋਟ ਕੀਤਾ ਜਾਂਦਾ। ਇਹ ਮੈਂ ਦੱਸ ਰਿਹਾ ਉਹਨਾਂ ਬੰਦਿਆਂ ਲਈ ਜਿਨ੍ਹਾਂ ਨੂੰ ਨਹੀਂ ਪਤਾ। ਔਰ ਇਹ ਬਾਬਾ ਜੀ ਨੇ, ਇਹਨਾਂ ਨੇ ਬੋਰੀ ਮਿੱਟੀ ਦੀ ਭਰ ਕੇ ਚੱਕੀ ਹੈ। ਬੜੇ ਟਾਈਮ ਬਾਅਦ ਇਹ ਕਰਤੱਵ ਵੀ ਦੇਖਣ ਨੂੰ ਮਿਲੇ।
ਅੱਜ ਦੇ ਟਾਈਮ ਦੇ ਵਿੱਚ ਇੰਨੀ ਜਿਹੜੀ ਆ ਤਾਕਤ ਕਿੱਥੇ ਆ ਨੌਜਵਾਨਾਂ ਦੇ ਵਿੱਚ ਜਾਂ। ਪਰ ਬਾਬਾ ਜੀ ਨੇ ਦੇਖੋ ਪੁਰਾਣੀਆਂ ਖੁਰਾਕਾਂ ਖਾਧੀਆਂ, ਬੜਾ ਘੈਂਟ ਇਹਨਾਂ ਨੇ ਸਟੰਟ ਕਰਕੇ ਇਹ ਦਿਖਾਇਆ, ਕਰਤੱਬ ਕੀਤਾ ਬੜਾ ਵਧੀਆ। ਸੋ ਇਹ ਤਕਨੀਕ ਦੇ ਨਾਲ ਇਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਆਰਾਮ ਨਾਲ ਬੋਰੀ ਚੱਕ ਲਈ ਆ, ਦੇਖੋ ਕਿਆ ਬਾਤ ਹੈ।
ਦੇਖ ਲਾ ਉੱਧਰ ਪਾਣੇ ਲਾ ਕੇ ਸਾਲੇ ਵੀਹ ਕਿਲੋ ਡੰਡ, ਵੀਹ ਕਿਲੋ ਡੰਬਲ ਲੱਗਦਾ ਸਾਡੇ ਤੋਂ।
ਸੋ ਬਹੁਤ ਵਧੀਆ ਜਿਹੜਾ ਆ ਦਰਸ਼ਕਾਂ ਨੇ ਇਹ ਕਰਤੱਵ ਜਿਹੜਾ ਇੰਜੋਏ ਕੀਤਾ। ਸੱਚੀ ਗੱਲ ਕਹਿੰਦੇ ਆ ਵੀ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਤਾੜੀਆਂ ਲਾ ਦੋ ਏ। ਵਾਹ।
ਸੋ ਇਹ ਬਾਬਾ ਜੀ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਦੇਖੋ ਬੋਰੀ ਮਿੱਟੀ ਦੀ ਪੂਰੀ ਭਰ ਕੇ ਇਹਨਾਂ ਨੇ ਕਰਤੱਵ ਦਿਖਾਇਆ, ਬਹੁਤ ਵਧੀਆ ਦਰਸ਼ਕ ਇੰਜੋਏ ਕਰ ਰਹੇ ਸੀ ਬਹੁਤ ਹੀ। ਸੋ ਦੇਖੋ ਦਰਸ਼ਕ ਇੰਜੋਏ ਕਰ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਚੱਕਿਆ ਔਰ ਹੁਣ ਆਰਾਮ ਨਾਲ ਇੱਥੇ ਰੱਖ ਰਹੇ ਆ। ਇਸ ਤਰ੍ਹਾਂ ਇਹਨਾਂ ਨੇ ਸਟੰਟ ਆਪਣਾ ਪੂਰਾ ਕੀਤਾ ਜੀ। ਸੋ ਦੇਖੋ ਰਸ਼ ਔਰ ਸਟੇਜਾਂ ਲੱਗੀਆਂ, ਬਹੁਤ ਟਾਈਮ ਬਾਅਦ ਟੈਂਟ ਟੁੰਟ ਵਾਲਾ ਮਾਹੌਲ ਜਿਹੜਾ ਬਣਿਆ, ਕਿੰਨੇ ਦਰਸ਼ਕ ਪਹੁੰਚੇ, ਕਿਉਂਕਿ ਮਾਹੌਲ ਬਹੁਤ ਟਾਈਮ ਬਾਅਦ ਇੱਦਾਂ ਦਾ ਬਣਿਆ। ਸੋ ਧੰਨਵਾਦ ਆ ਬਹੁਤ ਬਹੁਤ ਐਨ ਆਰ ਆਈ ਵੀਰਾਂ ਦਾ, ਔਰ ਹੋਪ ਕਰਦੇ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਦੀਆਂ ਜੋ ਖੇਡਾਂ ਬੰਦ ਹੋ ਚੁੱਕੀਆਂ ਨੇ, ਹਾਕੀ, ਕਬੱਡੀ, ਫੁੱਟਬਾਲ ਜਾਂ ਐਥਲੈਟਿਕਸ ਹੁੰਦੀ ਸੀ ਹੈ ਨਾ, ਉਹ ਚੀਜ਼ਾਂ ਵੀ ਦੇ ਉੱਤੇ ਧਿਆਨ ਦਿੱਤਾ ਜਾਵੇ। ਹੋਊਗਾ, ਆਪਾਂ ਇਨ ਫਿਊਚਰ ਹੋਪ ਕਰਦੇ ਹਾਂ, ਕਿਉਂਕਿ ਸਟਾਰਟਿੰਗ ਹੁਣ ਹੋ ਚੁੱਕੀ ਹੈ। ਚਲੋ ਇਹ ਗਰਾਊਂਡ ਦੇ ਵਿੱਚ ਨਹੀਂ ਹੋਇਆ, ਇੱਧਰ ਅਲੱਗ ਤੌਰ 'ਤੇ ਇਹਨਾਂ ਨੇ ਕੁਛ ਵੀ ਆਪਣਾ ਪਲੈਨਿੰਗ ਕਰਕੇ ਕਰਿਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਗਰਾਊਂਡ ਦੇ ਵਿੱਚ ਜਦੋਂ ਹੋਣਗੀਆਂ ਖੇਡਾਂ ਤਾਂ ਦੁਬਾਰਾ ਮਾਹੌਲ ਵਧੀਆ ਬਣੂਗਾ। ਸੋ ਦੇਖੋ ਦੌੜਾਂ ਵਧੀਆ, ਬਹੁਤ ਵਧੀਆ ਨਸਲ ਦੇ ਕੁੱਤੇ ਜਿਹੜੇ ਆਏ ਹੋਏ ਸੀਗੇ।
ਬਾਕੀ ਡਰੋਨ ਆ ਦੇਖੋ, ਡਰੋਨ ਵਗੈਰਾ ਦੇ ਨਾਲ ਸ਼ੂਟ ਚੱਲ ਰਿਹਾ ਸੀਗਾ, ਬੜਾ ਵਧੀਆ ਜਿਹੜਾ ਟੈਲੀਕਾਸਟ ਵੀ ਚੱਲਿਆ ਸੀਗਾ।
ਲੈ ਜਹਾਜ਼
ਔਰ ਥੋੜ੍ਹਾ ਬਹੁਤ ਵੀਡੀਓਜ਼ ਆਪਾਂ ਲਈਆਂ ਔਰ ਇਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ।
ਘੁੰਮ ਰਹੇ।
ਬੜੇ ਵਧੀਆ ਨਸਲ ਦੇ ਕੁੱਤੇ ਆਏ ਹੋਏ ਸੀਗੇ। ਐਨ ਆਰ ਆਈ ਵੀਰਾਂ ਦੀ ਹੈਲਪ ਦੇ ਨਾਲ ਬੜਾ ਵਧੀਆ ਇਹ ਟੂਰਨਾਮੈਂਟ ਕਰਵਾਇਆ ਗਿਆ। ਬਾਕੀ
ਹੌਲੀ ਹੌਲੀ।
ਸੋ ਇਹ ਖਰਗੋਸ਼ ਆ ਜਿਹਦੇ ਪਿੱਛੇ ਕੁੱਤੇ ਦੌੜਦੇ ਆ, ਇਹਨਾਂ ਨੂੰ ਭਜਾਇਆ ਜਾਂਦਾ ਰੱਸੀ ਦੇ ਨਾਲ ਬੰਨ੍ਹ ਕੇ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਗਾਇਸ ਐਂਡ ਸਾਰੇ ਮੇਰੇ ਦੋਸਤ, ਐਂਡ ਸ਼ੇਅਰ ਕਰ ਦਿਓ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਠੀਕ ਹੈ। ਆਪਾਂ ਇਹ ਚੈਨਲ ਦੇ ਉੱਤੇ ਜੋ ਫਿਟਨੈਸ ਦੇ ਬਾਰੇ ਸਾਰਾ ਕੁਝ ਪਾਉਂਦੇ ਆ, ਵਰਕਆਊਟ ਵਗੈਰਾ ਦਾ ਔਰ ਸਪੋਰਟਸ ਦੇ ਨਾਲ ਹੀ ਰਿਲੇਟਡ, ਠੀਕ ਹੈ। ਐਂਡ ਬਾਕੀ ਵੀਡੀਓ ਦੇਖਣ ਲਈ thank you so ਮੱਚ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।